ਇਹ ਤਸਵੀਰਾਂ Radha Soami dera ਬਿਆਸ ਦੇ ਮੁਖੀ Baba Gurinder Singh Dhillon ਦੀਆਂ ਅਤੇ ਉੱਤਰਾਧਿਕਾਰੀ ਹਜ਼ੂਰ ਜਸਦੀਪ ਸਿੰਘ ਗਿੱਲ ਦੀਆਂ ਨੇ, ਜਿਨ੍ਹਾਂ ਨਾਲ ਪੂਜਯ ਨਿਰੰਜਨ ਪੀਠਾਧੀਸ਼ਵਰ ਆਚਾਰੀਆ ਮਹਾਮੰਡਲੇਸ਼ਵਰ ਸ਼੍ਰੀ ਸ਼੍ਰੀ 1008 ਡਾਕਟਰ Swami Kailashanand Giri ਜੀ ਮਹਾਰਾਜ ਨੇ ਮੁਲਾਕਾਤ ਕੀਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਉਹ ਇਸ ਮੁਲਾਕਾਤ ਦੌਰਾਨ ਪੀਠਾਧੀਸ਼ਵਰ ਆਚਾਰੀਆ Baba Gurinder Singh Dhillon ਨੂੰ ਮਿਲਣ Radha Soami dera ਬਿਆਸ ਵਿਖੇ ਪਹੁੰਚੇ ਸਨ। Swami Kailash Nandgiri ਨੇ ਇਹ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ ਤੇ ਕਿਹਾ ਹੈ ਕਿ ਇਹ ਮੁਲਾਕਾਤ ਅੱਜ ਦੀ ਸੰਤ ਸਭਾ ਨਾ ਸਿਰਫ ਧਰਮ ਅਤੇ ਸਮਾਜ ਲਈ ਇਤਿਹਾਸਿਕ ਹੈ, ਸਗੋਂ ਇਹ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਦਿਸ਼ਾ ਅਤੇ ਨਵੀਂ ਊਰਜਾ ਦੇਣ ਵਾਲੀ ਵੀ ਸਾਬਤ ਹੋਵੇਗੀ। ਬਿਆਸ ਪਹੁੰਚਣ ਤੇ ਪੂਜਯ Baba Gurinder Singh ਜੀ ਨੇ ਪੂਜਯ ਗੁਰੂ ਜੀ ਦਾ ਅਤੇ ਪਿਆਰ ਨਾਲ ਸਵਾਗਤ ਕੀਤਾ। ਇਸ ਮੁਲਾਕਾਤ ਦੌਰਾਨ ਸਨਾਤਨ ਧਰਮ ਦੀਆਂ ਪ੍ਰਾਚੀਨ ਪਰੰਪਰਾਵਾਂ, ਸਿੱਖ ਪਰੰਪਰਾ ਦੀ ਸ਼ਾਨ ਅਤੇ ਗੁਰੂ ਧਰਮ ਦੀ ਮਹੱਤਤਾ ਤੇ ਡੂੰਘਾਈ ਨਾਲ ਚਰਚਾ ਹੋਈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਮੁਲਾਕਾਤ ਦੋਵੇਂ ਮਹਾਨ ਸੰਤਾਂ ਨੇ ਆਉਣ ਵਾਲੇ ਮਹਾਕੁੰਭ ਮੇਲੇ ਬਾਰੇ ਵੀ ਵਿਸ਼ੇਸ਼ ਚਰਚਾ ਕੀਤੀ ਹੈ। ਇਸ ਗੱਲ ਤੇ ਚਰਚਾ ਕੀਤੀ ਗਈ ਕਿ ਸੰਤ ਭਾਈਚਾਰੇ ਦੇ ਮਾਰਗਦਰਸ਼ਨ ਅਤੇ ਸੰਗਠਿਤ ਯਤਨ ਲੋਕਾਂ ਦੇ ਵਿਸ਼ਵਾਸ ਨੂੰ ਨਵੀਂ ਤਾਕਤ ਦੇਣਗੇ। ਜਾਣਕਾਰੀ ਮੁਤਾਬਕ ਇਸ ਮੁਲਾਕਾਤ ਦੌਰਾਨ ਬਾਬਾ ਅਰਜੁਨ ਸਿੰਘ ਦੌੜ, ਡਾਕਟਰ ਅਵਤਾਰ ਸਿੰਘ ਸ਼ਾਸਤਰੀ, ਅਹਿਮਦਾਬਾਦ ਦੇ ਪ੍ਰਸਿੱਧ ਸਮਾਜ ਸੇਵਕ ਪਵਨ ਸਿੰਧੀ, ਜ਼ੋਨਲ ਮੁਖੀ ਗੁਰਮਿੰਦਰ ਸਿੰਘ ਅਤੇ ਸਮੇਤ ਕਈ ਸੰਤ ਵਿਦਵਾਨ ਤੇ ਸਮਾਜ ਸੇਵਕ ਮੌਜੂਦ ਸਨ। ਇਹ ਤਸਵੀਰਾਂ Radha Soami dera ਬਿਆਸ ਦੇ ਮੁਖੀ Baba Gurinder Singh Dhillon ਦੀਆਂ ਅਤੇ ਉੱਤਰਾਧਿਕਾਰੀ ਹਜ਼ੂਰ ਜਸਦੀਪ ਸਿੰਘ ਗਿੱਲ ਦੀਆਂ ਨੇ, ਜਿਨ੍ਹਾਂ ਨਾਲ ਪੂਜਯ ਨਿਰੰਜਨ ਪੀਠਾਧੀਸ਼ਵਰ ਆਚਾਰੀਆ ਮਹਾਮੰਡਲੇਸ਼ਵਰ ਸ਼੍ਰੀ ਸ਼੍ਰੀ 1008 ਡਾਕਟਰ Swami Kailashanand Giri ਜੀ ਮਹਾਰਾਜ ਨੇ ਮੁਲਾਕਾਤ ਕੀਤੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਉਹ ਇਸ ਮੁਲਾਕਾਤ ਦੌਰਾਨ ਪੀਠਾਧੀਸ਼ਵਰ ਆਚਾਰੀਆ Baba Gurinder Singh Dhillon ਨੂੰ ਮਿਲਣ Radha Soami dera ਬਿਆਸ ਵਿਖੇ ਪਹੁੰਚੇ ਸਨ। Swami Kailash Nandgiri ਨੇ ਇਹ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ ਤੇ ਕਿਹਾ ਹੈ ਕਿ ਇਹ ਮੁਲਾਕਾਤ ਅੱਜ ਦੀ ਸੰਤ ਸਭਾ ਨਾ ਸਿਰਫ ਧਰਮ ਅਤੇ ਸਮਾਜ ਲਈ ਇਤਿਹਾਸਿਕ ਹੈ, ਸਗੋਂ ਇਹ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਦਿਸ਼ਾ ਅਤੇ ਨਵੀਂ ਊਰਜਾ ਦੇਣ ਵਾਲੀ ਵੀ ਸਾਬਤ ਹੋਵੇਗੀ। ਬਿਆਸ ਪਹੁੰਚਣ ਤੇ ਪੂਜਯ Baba Gurinder Singh ਜੀ ਨੇ ਪੂਜਯ ਗੁਰੂ ਜੀ ਦਾ ਅਤੇ ਪਿਆਰ ਨਾਲ ਸਵਾਗਤ ਕੀਤਾ। ਇਸ ਮੁਲਾਕਾਤ ਦੌਰਾਨ ਸਨਾਤਨ ਧਰਮ ਦੀਆਂ ਪ੍ਰਾਚੀਨ ਪਰੰਪਰਾਵਾਂ, ਸਿੱਖ ਪਰੰਪਰਾ ਦੀ ਸ਼ਾਨ ਅਤੇ ਗੁਰੂ ਧਰਮ ਦੀ ਮਹੱਤਤਾ ਤੇ ਡੂੰਘਾਈ ਨਾਲ ਚਰਚਾ ਹੋਈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਮੁਲਾਕਾਤ ਦੋਵੇਂ ਮਹਾਨ ਸੰਤਾਂ ਨੇ ਆਉਣ ਵਾਲੇ ਮਹਾਕੁੰਭ ਮੇਲੇ ਬਾਰੇ ਵੀ ਵਿਸ਼ੇਸ਼ ਚਰਚਾ ਕੀਤੀ ਹੈ। ਇਸ ਗੱਲ ਤੇ ਚਰਚਾ ਕੀਤੀ ਗਈ ਕਿ ਸੰਤ ਭਾਈਚਾਰੇ ਦੇ ਮਾਰਗਦਰਸ਼ਨ ਅਤੇ ਸੰਗਠਿਤ ਯਤਨ ਲੋਕਾਂ ਦੇ ਵਿਸ਼ਵਾਸ ਨੂੰ ਨਵੀਂ ਤਾਕਤ ਦੇਣਗੇ। ਜਾਣਕਾਰੀ ਮੁਤਾਬਕ ਇਸ ਮੁਲਾਕਾਤ ਦੌਰਾਨ ਬਾਬਾ ਅਰਜੁਨ ਸਿੰਘ ਦੌੜ, ਡਾਕਟਰ ਅਵਤਾਰ ਸਿੰਘ ਸ਼ਾਸਤਰੀ, ਅਹਿਮਦਾਬਾਦ ਦੇ ਪ੍ਰਸਿੱਧ ਸਮਾਜ ਸੇਵਕ ਪਵਨ ਸਿੰਧੀ, ਜ਼ੋਨਲ ਮੁਖੀ ਗੁਰਮਿੰਦਰ ਸਿੰਘ ਅਤੇ ਸਮੇਤ ਕਈ ਸੰਤ ਵਿਦਵਾਨ ਤੇ ਸਮਾਜ ਸੇਵਕ ਮੌਜੂਦ ਸਨ।